ਸ਼ਨੀਵਾਰ ਨੂੰ ਜਗਰਾਉਂ ਵਿਧਾਨ ਸਭਾ ਹਲਕੇ ਤੋਂ ਬਾਅਦ ਹਲਕਾ ਦਾਖਾ ਵਿਖੇ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਇਸ ਦੌਰਾਨ ਲੋਕਾਂ ਨੂੰ ਸੰਬੋਧਨ ਕਰਦਿਆਂ ਜਿੱਥੇ ਉਹਨਾਂ ਨੇ ਅਕਾਲੀ ਸਰਕਾਰ ਤੇ ਚੰਗੇ ਤੰਜ ਕੱਸੇ, ਉੱਥੇ ਹੀ ਆਮ ਆਦਮੀ ਪਾਰਟੀ ਤੇ ਵੀ ਸ਼ਬਦੀ ਹਮਲਾ ਕੀਤਾ। ਸਿੱਧੂ ਨੇ ਆਪ ਵਾਲਿਆਂ ਨੂੰ ਕਾਲੇ ਅੰਗਰੇਜ਼ ਦੱਸਦਿਆਂ ਕਿਹਾ ਹੈ ਕਿ ਇਹ ਸੱਠ ਲੋਕਾਂ ਦਾ ਇੱਕ ਗਰੁੱਪ ਦੋ ਕਰੋੜ ਤੋਂ ਵੱਧ ਪੰਜਾਬੀਆਂ ਤੇ ਰਾਜ ਕਰਨਾ ਚਾਹੁੰਦਾ ਹੈ।
ਮੈਂ ਕਾਲੇ ਅੰਗਰੇਜ਼ ਕਹਿਣਾ, ਕਾਲੇ ਅੰਗਰੇਜ਼। ਇਹ ਉੱਥੋਂ ਸੱਠ ਬੰਦੇ ਆ ਗਏ, ਸੱਠ ਬੰਦੇ ਆ ਕੇ ਇੱਥੇ ਦੋ ਕਰੋੜ ਪੰਜਾਬੀਆਂ ਨੂੰ ਚਲਾਉਂਦੇ ਆ। ਮੈਨੂੰ ਉਹਦਾ ਮੈਂ ਕਿਹਾ ਕੇਜਰੀਵਾਲ ਸਾਹਿਬ ਤੋਂ, ਮੈਂ ਕਿਹਾ ਕੇਜਰੀਵਾਲ ਸਾਹਿਬ, ਆਹ ਰਾਜ ਸਭਾ ਛੱਡੀ, ਛੇ ਸਾਲ ਪਏ ਸੀ, ਪਰ ਮੈਂ ਪੰਜਾਬ ਖਾਤਰ ਛੱਡੀ। ਇਹ ਮੈਨੂੰ ਕਹਿੰਦੇ ਕੁਰੂਕਸ਼ੇਤਰੋਂ ਲੜ ਲੈ, ਮੈਨੂੰ ਕਹਿੰਦੇ ਦਿੱਲੀੋਂ ਲੜ ਲੈ। ਕਿਉਂ? ਕਿਉਂਕਿ ਚੌਥੀ ਵਾਰ ਜੇ ਮੈਂ ਐਮਪੀ ਬਣਦਾ ਤੇ ਉੱਥੇ ਪੰਜਾਬ ਚੋਂ ਮੰਤਰੀ ਨਵਜੋਤ ਸਿੰਘ ਸਿੱਧੂ ਬਣਦਾ, ਫਿਰ ਇਹ ਹਰਸਿਮਰਤ ਨਹੀਂ ਸੀ ਬਣਦੀ। ਇਸ ਕਰਕੇ ਇਸ ਕਰਕੇ ਸਾਜ਼ਿਸ਼ਾਂ, ਚੱਲ ਸਿੱਧੂ ਤੂੰ ਬਾਹਰ ਚੱਲ। ਮੈਂ ਕਿਹਾ ਮੈਂ ਸਾਰੀ ਕਾਇਨਾਤ ਪੰਜਾਬ ਦੇ ਉੱਤੋਂ ਦੀ ਵਾਰ ਦੂੰਗਾ, ਪਰ ਮੈਂ ਗੁਰੂ ਘਰ ਨਹੀਂ ਛੱਡੂੰਗਾ। ਦੁਨੀਆ ਇੱਧਰ ਹੋ ਜੇ ਭਾਵੇਂ ਉੱਧਰ ਹੋ ਜੇ।